ਹਾਂਜੀ ਦੋਸਤੋ, ਸੰਗਰੂਰ ਜ਼ਿਲ੍ਹੇ 'ਚ ਕੱਲ੍ਹ ਰਾਤ ਦਾ ਬਹੁਤ ਜ਼ਿਆਦਾ ਤੇਜ਼ ਮਾਤਰਾ 'ਚ ਬਾਰਿਸ਼ ਹੋ ਰਹੀ ਹੈ ਤੇ ਅੱਜ ਸਵੇਰੇ ਵੀ ਹੁਣ ਫੁੱਲ ਬਾਰਿਸ਼ ਆ। ਤੇ ਆਪਾਂ ਨੂੰ ਤੁਹਾਨੂੰ ਇਹ ਵੀਡੀਓ 'ਚ ਦਿਖਾ ਰਹੇ, ਦੇਖੋ ਇਹ 3-3 ਫੁੱਟ ਦਾ ਡੂੰਘਾ ਨਾਲਾ, ਨਾਲਾ ਭਰਨ ਤੋਂ ਬਾਅਦ ਵੀ ਗਲੀ ਪਾਣੀ ਦੀ ਭਰੀ ਚੱਲ ਰਹੀ ਆ। ਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਕਿੰਨਾ ਜ਼ਿਆਦਾ ਭਾਰੀ ਮਾਤਰਾ 'ਚ ਮੀਂਹ ਪੈ ਰਿਹਾ ਸੰਗਰੂਰ ਜ਼ਿਲ੍ਹੇ ਦੇ ਇਸ ਪਿੰਡ ਵਿੱਚ। ਬਹੁਤ ਜ਼ਿਆਦਾ ਮਾਤਰਾ ਵਿੱਚ ਮੀਂਹ ਪੈ ਰਿਹਾ ਤੇ ਪਰਮਾਤਮਾ ਕਿਰਪਾ ਕਰੇ। ਹੋਰ ਏਰੀਏ ਦਾ ਹਾਲ ਕਿਵੇਂ ਆ, ਉਹ ਸਾਨੂੰ ਜ਼ਰੂਰ ਕਮੈਂਟਾਂ ਮੈਸੇਜਾਂ 'ਚ ਜ਼ਰੂਰ ਦੱਸਿਓ ਜੀ। ਤੇ ਇਸ ਟਾਈਮ ਸੰਗਰੂਰ ਜ਼ਿਲ੍ਹੇ 'ਚ ਭਾਰੀ ਮਾਤਰਾ 'ਚ ਬਾਰਿਸ਼ ਹੋ ਰਹੀ ਆ ਤੇ ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਬਾਰਿਸ਼ ਨਾਲ ਮਾਹੌਲ ਪੰਜਾਬ ਦੇ ਹਾਲੇ ਖਰਾਬ ਨੇ ਤੇ ਪਰਮਾਤਮਾ ਆਪੇ ਰਾਖੀ ਕਰਨਗੇ, ਪਰ ਇਸ ਪਿੰਡ ਵਿੱਚ ਕਾਫੀ ਤੇਜ਼ ਮਾਤਰਾ ਵਿੱਚ ਬਾਰਿਸ਼ ਹੋ ਰਹੀ ਆ ਤੇ ਬਾਕੀ ਸੁੱਖ ਸ਼ਾਂਤੀ ਆ ਹਾਲੇ। ਤੇ ਇਹ ਗਲੀ ਪਿੰਡ ਦੀ ਸਭ ਤੋਂ ਉੱਚੀ ਗਲੀ ਆ, ਪਰ ਇਹਦੇ ਵਿੱਚ ਇੰਨਾ ਇੰਨਾ ਪਾਣੀ ਆ ਤੇ ਜੋ ਪਿੰਡ ਦੀਆਂ ਨੀਵੀਆਂ ਗਲੀਆਂ ਨੇ ਉਹਨਾਂ 'ਚ ਕਿੰਨਾ ਕਿੰਨਾ ਪਾਣੀ ਹੋਊਗਾ। ਇਸ ਟਾਈਮ 'ਚ ਅੱਧਾ ਫੁੱਟ ਵਾਂਗੂ ਪਾਣੀ ਚੜ੍ਹਿਆ ਹੋਇਆ ਨਾਲੇ ਤੋਂ ਉੱਪਰ ਦੀ ਹੋ ਕੇ ਤੇ ਬਹੁਤ ਤੇਜ਼ ਬਾਰਿਸ਼ ਆ ਜੀ ਇਸ ਟਾਈਮ ਪਿੰਡ। ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੀ।
ਵਿਹਲਾ ਲਈ ਫਿਰਦਾ।
ਸਾਡੀ ਤਾਂ
ਇੱਥੇ ਨਾਲ ਹੀ ਆ ਮਾਸੀ, ਆ ਉਰੇ ਪੈਰ ਧਰ ਲੈ।
ਉਧਰ ਦੀ ਵਗ ਜਾ ਪਰਾਂ ਦੀ।
ਪਤਾ ਤਾਂ ਸਾਨੂੰ ਵੀ ਤੀ ਮਾਸੀ।